ਪੰਜਾਬ ਦੇ ਵਿੱਚ ਨਵੀਆਂ ਚੁਣੀਆਂ ਪੰਚਾਇਤਾਂ ਦੇ ਵੱਲੋਂ ਹੁਣ ਪੁਰਾਣੀਆਂ ਪੰਚਾਇਤਾਂ ਵੱਲੋਂ ਕੀਤੇ ਗਏ ਕੰਮਾਂ ਨੂੰ ਲੈ ਕੇ ਸਵਾਲ ਖੜੇ ਕੀਤੇ ਜਾ ਰਹੇ ਨੇ। Ludhiana ਦੇ ਨਿਊ ਸਰਾਭਾ ਨਗਰ ਐਕਸਟੈਂਸ਼ਨ ਦੇ ਵਿੱਚ ਨਵੀਂ ਬਣੀ ਪੰਚਾਇਤ ਵੱਲੋਂ ਵੱਡਾ ਇਕੱਠ ਕੀਤਾ ਗਿਆ। ਲੋਕਾਂ ਨੂੰ ਆ ਰਹੀਆਂ ਸਮੱਸਿਆਵਾਂ ਸੰਬੰਧੀ ਵਿਚਾਰ ਵਟਾਂਦਰਾ ਵੀ ਕੀਤਾ ਗਿਆ। ਇਸ ਦੌਰਾਨ ਨਵੀਂ ਬਣੀ ਪੰਚਾਇਤ ਨੇ ਕਿਹਾ, ਪੁਰਾਣੀ ਪੰਚਾਇਤ ਵੱਲੋਂ 400 ਰੁਪਏ ਪ੍ਰਤੀ ਮਹੀਨਾ ਇੱਕ ਘਰ ਤੋਂ ਜਿਹੜੀ ਕਲੈਕਸ਼ਨ ਕੀਤੀ ਜਾਂਦੀ ਸੀ, ਪਰ ਬਿੱਲ ਉਦੋਂ ਮੋਟਰ ਦਾ ਜ਼ੀਰੋ ਸੀ, ਪਰ ਪਿਛਲੇ 5 ਸਾਲਾਂ ਦੇ ਵਿੱਚ ਮੋਟਰ ਦਾ ਬਿੱਲ ਲੱਖਾਂ ਰੁਪਏ ਦੇ ਕਰੀਬ ਪਹੁੰਚ ਗਿਆ। 40 ਲੱਖ ਤੋਂ ਵੱਧ ਦਾ ਮੋਟਰ ਬਿੱਲ ਹੈ, ਜਿਹਦੀ ਅਦਾਇਗੀ ਨਾ ਕਰਨ ਕਰਕੇ ਬਿਜਲੀ ਵਿਭਾਗ ਦੇ ਵੱਲੋਂ ਇਹਦਾ ਕਨੈਕਸ਼ਨ ਕੱਟ ਦਿੱਤਾ ਗਿਆ। ਇਸ ਕਰਕੇ ਲੋਕਾਂ ਨੂੰ ਚੋਰੀ ਕਰਕੇ ਬਿਜਲੀ ਪਾਣੀ ਕਲੋਨੀ ਦੇ ਵਿੱਚ ਲੈਣਾ ਪੈ ਰਿਹਾ। ਨਵੀਂ ਬਣੀ ਪੰਚਾਇਤ ਨੇ ਦੋਸ਼ ਲਾਏ ਨੇ, ਪੁਰਾਣੀ ਪੰਚਾਇਤ ਇਲੈਕਸ਼ਨ ਦਾ ਕੋਈ ਵੀ ਹਿਸਾਬ ਨਹੀਂ ਦੇ ਰਹੀ ਹੈ। ਇੱਥੋਂ ਤੱਕ ਕਿ ਉਹ ਕੋਲੋਨਾਈਜ਼ਰਾਂ ਦੇ ਨਾਲ ਮਿਲ ਕੇ ਕਲੋਨੀ ਦੇ ਵਿੱਚ ਕਲੈਕਸ਼ਨ ਦੀ ਗੱਲ ਕਰ ਰਹੇ ਨੇ, ਜਦਕਿ ਕੋਈ ਕੰਮ ਨਹੀਂ ਕਰਵਾਏ ਗਏ।
ਹਾਂਜੀ, ਫਿਰ ਉਹ ਕਲੋਨੀ ਦਾ ਹੁਣ ਰੌਲਾ ਆ ਗਿਆ, ਸਾਨੂੰ ਹਿਸਾਬ ਕਿਤਾਬ ਨਹੀਂ ਦਿੰਦੇ ਤੇ ਜੋ ਸਾਡੇ ਪੈਸਿਆਂ ਦਾ ਸੀ ਉਹਦਾ ਰੌਲਾ। ਤੇ ਹੁਣ ਕਮਿਊਨਿਟੀ ਸੈਂਟਰ ਸਾਡੇ ਦੂਜੇ ਉਹਨਾਂ ਨੇ ਇੱਕ ਹੋਰ ਕੰਪਨੀ ਰਲਾ ਲਈ ਵੀ ਉਹ ਅਸੀਂ ਪੈਸੇ ਇਕੱਠੇ ਕਰਾਂਗੇ ਤੇ ਫਿਰ ਅਸੀਂ ਅੱਗੇ ਕਾਹਦੇ ਨਾਲ ਕੰਮ ਚਲਾ, ਕੰਮ ਨਹੀਂ ਕਰਨ ਦਿੰਦੇ ਤੇ ਉਹਦੇ ਕਰਕੇ ਅਸੀਂ ਅੱਜ ਸਾਰੀ ਪੰਚਾਇਤ
ਕੌਣ ਲੋਕ ਨੇ ਜਿਹੜੇ ਉਹ ਆ ਰਹੇ ਨੇ, ਇੰਟਰਫੇਅਰ ਕਰ ਰਹੇ ਨੇ? ਕੌਣ?
ਕੋਲੋਨਾਈਜ਼ਰ
ਕੋਲੋਨਾਈਜ਼ਰ ਨੇ ਤੇ ਪੁਰਾਣਾ ਸੰਤੋਖ ਸਿੰਘ ਸਾਬਕਾ ਸਰਪੰਚ।
ਤੇ ਪੁਲਿਸ ਵੀ ਤੁਸੀਂ ਉਸ ਦਿਨ ਸੱਦੀ ਸੀਗੀ ਤੇ ਕੋਈ ਮਸਲਾ ਹੱਲ ਹੋਇਆ ਹੁਣ ਤੱਕ? ਪੁਲਿਸ ਨੇ ਵੀ ਆਸ਼ਵਾਸਨ ਦਿੱਤਾ ਤੁਹਾਨੂੰ?
ਹਾਲੇ ਕੋਈ ਨਹੀਂ ਹੋਇਆ, ਆਸ਼ਵਾਸਨ ਦਿੱਤਾ।
ਕੋਈ ਇਹਨਾਂ ਨੇ ਨਹੀਂ ਦਿੱਤਾ ਹੈ ਕੋਈ ਮਸਲਾ।
ਤੁਸੀਂ ਕੰਪਲੇਂਟ ਕੀਤੀ ਸੀਗੀ ਜੀ ਪਹਿਲਾਂ?
ਹਾਂਜੀ, ਕੰਪਲੇਂਟ ਕੀਤੀ ਸੀ।
ਕੀ ਕਹਿੰਦੇ ਨੇ ਪੁਲਿਸ ਅਧਿਕਾਰੀ?
ਪੁਲਿਸ ਨੇ ਕੋਈ ਉਹ ਨਹੀਂ ਕਰਿਆ, ਉਹ ਕਹਿੰਦੇ ਤੁਸੀਂ ਹਜੇ ਟਿਕੋ ਵੀ ਸਹੁੰ ਚੱਕਣ ਪੰਚ ਤੋਂ
ਅੱਛਾ, ਮੋਟਰ ਲੱਗੀ ਹੋਈ ਹੈ ਜਿਹੜੀ ਉਹਦਾ ਵੀ ਕਹਿੰਦੇ ਕਾਫੀ ਜਿਹੜਾ ਲੱਖਾਂ ਰੁਪਏ ਬਿੱਲ ਬਕਾਇਆ ਪਿਆ, ਜਿਸ ਕਰਕੇ ਪਾਣੀ ਦੀ ਕਿੱਲਤ ਹੈ, ਸਮੱਸਿਆ ਹੈ। ਸੋ ਕਿੰਨਾ ਬਿੱਲ ਹੈ ਤੇ ਕਿਹਨੇ ਦੇਣਾ ਸੀ, ਹਾਲੇ ਤੱਕ ਕਿਉਂ ਨਹੀਂ ਦਿੱਤਾ ਉਹਦੇ
ਉਹ ਸੰਤੋਖ ਸਿੰਘ ਨੇ ਹੀ ਭਰਨਾ ਸੀਗਾ ਜਦੋਂ ਉਹਨਾਂ ਨੇ 5 ਸਾਲ ਸਰਪੰਚੀ ਕਰੀ ਹੈ ਤੇ ਹੁਣ ਉਹ 80 ਲੱਖ ਬਿੱਲ ਖੜਾ। ਹੁਣ ਉਹਨਾਂ ਦਾ ਕੋਈ ਸਾਨੂੰ ਕੋਈ ਹਿਸਾਬ ਕਿਤਾਬ ਦੇਣਗੇ ਤਾਂ ਹੀ ਅਸੀਂ ਅੱਗੇ ਕੰਮ ਕਰਾਂਗੇ। ਕਲੋਨੀ ਚੋਰੀ ਦਾ ਪਾਣੀ ਪੀਂਦੀ ਹੈ, ਕੁੰਡੀਆਂ ਲੱਗੀਆਂ, ਇੱਕ ਮੋਟਰ ਦਾ ਪਾਣੀ ਹੁੰਦਾ ਸਾਰੇ ਏਡੇ ਛਾਵੜਾ ਜੀ ਜਾ।
ਕੋਈ ਸਮੱਸਿਆ ਹੈ?
ਹਾਂਜੀ।
ਕੀ ਮੰਗ ਕਰਦੇ ਹੋ, ਕਿਸ ਤਰ੍ਹਾਂ ਜਿਹੜਾ ਇਹਦਾ ਹੱਲ ਕੀਤਾ ਜਾਣਾ ਜਾਂ ਹੁਣ ਅੱਜ ਜਿਹੜਾ ਕੀ ਫੈਸਲਾ ਲਿਆ
ਅਸੀਂ ਕਹਿੰਦੇ ਹਾਂ ਸ਼ਾਂਤੀਮਈ ਨਾਲ ਸਾਨੂੰ ਅੱਗੇ ਕੰਮ ਕਰਨ ਦਿਓ, ਅਸੀਂ ਕਲੋਨੀ ਦਾ ਕੰਮ ਕਰੀਏ ਵਧੀਆ।
ਨਰਿੰਦਰ ਸਿੰਘ ਸ਼ੰਮੀ ਮੇਰਾ ਨਾਮ, ਮੈਂ ਤੋਂ ਤੀਜੀ ਵਾਰੀ ਪੰਚਾਇਤ ਮੈਂਬਰ ਚੁਣਿਆ ਗਿਆ, ਥਰਡ ਟਾਈਮ। ਫੈਸਲਾ ਕੀ ਹੈ, ਸਾਡਾ ਮਸਲਾ ਸਾਰਾ ਕਲੋਨੀ ਚ ਇਹੀ ਹੈਗਾ ਕਿ ਸੰਤੋਖ ਸਿੰਘ ਜੀ ਹੈ ਵਨ ਮੈਨ ਸ਼ੋਅ ਕਰਕੇ ਚੱਲਦੇ ਰਹੇ ਨੇ, ਅਦਰਵਾਈਜ਼ ਉਹ ਕਿਸੇ ਨਾਲ ਲੈ ਕੇ ਚੱਲੇ ਹੀ ਨਹੀਂ ਅੱਜ ਤੱਕ। ਜੇ ਨਾਲ ਲੈ ਕੇ ਚੱਲੇ ਹੁੰਦੇ, ਸ਼ਾਇਦ ਸਰਬਸੰਮਤੀ ਨਾਲ ਉਹਨਾਂ ਨਹੀਂ ਬਣਾ ਦਿੱਤਾ ਜਾਂਦਾ। ਉਹ ਅੱਜ ਤੱਕ ਕਿਸੇ ਨਾਲ ਲੈ ਕੇ ਨਹੀਂ ਚੱਲੇ, ਉਹ ਇਕੱਲੇ ਹੀ ਚੱਲਦੇ ਰਹੇ ਨੇ। ਹੁਣ ਅਸੀਂ ਜਦ ਨਵੀਂ ਪੰਚਾਇਤ ਬਣ ਗਈ ਹੈ, ਉਹਨਾਂ ਨੂੰ ਆਪਣੇ ਚਾਹੀਦਾ ਹੈ ਕਿ ਸਾਰਾ ਹਿਸਾਬ ਕਿਤਾਬ ਜੋ ਬਣਦਾ ਹੈ, ਅਸੀਂ ਉਹਨਾਂ ਨੂੰ ਇਹੀ ਕਿਹਾ ਵੀ ਸਾਨੂੰ ਤੁਸੀਂ ਸਾਰਾ ਹਿਸਾਬ ਕਿਤਾਬ ਜੋ ਬਣਦਾ ਉਹ ਦੇ ਦਿਓ, ਜਿਹੜਾ ਪੁਰਾਣੀ ਪੈਂਡੈਂਸੀ ਹੈ, ਲੋਕਾਂ ਕੋਲ ਪੈਸੇ ਲੈਣ ਵਾਲੇ ਨੇ, ਉਹ ਦੇ ਦਿਓ, ਅਸੀਂ ਆਪੇ ਅੱਗੇ ਕੰਮ ਕਰ ਲਾਂਗੇ। ਉਹ ਸਾਨੂੰ ਤਿਆਰ ਹੀ ਨਹੀਂ ਹੈਗੇ। ਉਹਨਾਂ ਨੇ ਕੋਲੋਨਾਈਜ਼ਰ ਨੂੰ ਸਾਰਾ ਹਿਸਾਬ ਸੌਂਪ ਦਿੱਤਾ ਕਿ ਵੀ ਉਹ ਕਰਾਂਗੇ ਕੰਮ।
ਕਮਿਊਨਿਟੀ ਸੈਂਟਰ ਵੀ ਹੈਗਾ ਇੱਥੇ ਬਣਿਆ?
ਕਮਿਊਨਿਟੀ ਸੈਂਟਰ ਤੇ ਗਲਾਡਾ ਤੋਂ ਅਪਰੂਵਡ ਕਲੋਨੀ ਹੈ, ਉਹ ਕਲੋਨੀ ਦੀ ਸਾਂਝੀ ਪ੍ਰਾਪਰਟੀ ਹੈ, ਕੋਈ ਉਹ ਕਿਸੇ ਦੀ ਇਸ ਟਾਈਮ ਕੋਈ ਉਹਦੀ ਮਾਲਕੀਅਤ ਨਹੀਂ ਹੈਗੀ।
ਉਹ ਬਣਾਇਆ ਵੀ ਅਸੀਂ ਹੈਗਾ, ਉਹ ਸਾਡੇ ਕਲੋਨੀ ਵਾਸੀਆਂ ਨੇ ਉਹਦੇ 'ਚ ਖੂਨ ਦਾ ਇੱਕ ਇੱਕ ਕਤਰਾ ਲਾ ਕੇ, ਪੈਸੇ ਲਾ ਕੇ ਉੱਥੇ ਬਣਾਇਆ ਹੋਇਆ ਨਾ ਸਾਰਾ ਕੁਝ। ਉੱਥੇ ਟਾਈਲਾਂ ਲੱਗੀਆਂ ਨੇ ਜਾਂ ਫਰਸ਼ ਲੱਗੇ ਨੇ, ਸਾਰਾ ਕੁਝ ਕਲੋਨੀ ਨਿਵਾਸੀਆਂ ਨੇ ਬਣਾਇਆ ਉਹ ਸਾਰਾ।
ਕਹਿੰਦੇ ਪੀਣ ਵਾਲੇ ਪਾਣੀ ਦੀ ਵੀ ਦਿੱਕਤ ਹੈ ਕਹਿੰਦੇ।
ਪੀਣ ਵਾਲੇ ਪਾਣੀ ਦੀ ਦਿੱਕਤ ਕੀ, ਹੁਣ ਜਦੋਂ ਬਿਜਲੀ ਦੇ ਕਨੈਕਸ਼ਨ ਹੀ ਕੱਟੇ ਹੋਏ ਨੇ, ਦੋਨੋਂ ਮੋਟਰਾਂ ਨੇ, ਦੋਨੋਂ ਮੋਟਰਾਂ ਦੇ ਉਹਦੇ 'ਚ ਦੋਨੋਂ ਮੋਟਰਾਂ ਦੇ ਕਨੈਕਸ਼ਨ ਕੱਟੇ ਹੋਏ ਨੇ, ਨੰਬਰ 2 ਵਿੱਚ ਪਾਣੀ ਚੱਲਦਾ ਪਿਆ।
ਕਿੰਨਾ ਕਿੰਨਾ ਕੁ ਬਿੱਲ ਖਰਾਬ?
ਜੋ ਵੀ ਹੈ, ਜਿਵੇਂ ਵੀ ਚੱਲ ਰਿਹਾ, ਉਹ ਸਾਨੂੰ ਪਤਾ ਅਸੀਂ ਕਿਵੇਂ ਚਲਾ ਰਹੇ ਹਾਂ ਜਾਂ ਸੰਤੋਖ ਸਿੰਘ ਕਿਵੇਂ ਚਲਾਉਂਦਾ ਰਿਹਾ।
ਮੈਂ ਇੱਥੇ ਦਾ ਪੰਚ ਹਾਂ, ਵਾਰਡ ਨੰਬਰ 5 ਤੋਂ ਮੈਂ ਚੁਣਿਆ ਗਿਆ ਹਾਂ। ਅਮਰਦੀਪ ਸਿੰਘ ਸੋਢੀ ਮੇਰਾ ਨਾਮ।
ਸਰ, ਕੀ ਮਸਲਾ ਅੱਜ ਇਕੱਠ ਕੀਤਾ ਪੰਚਾਇਤ ਨੇ?
ਅੱਜ ਬੇਸਿਕਲੀ ਇਕੱਠ ਇਸ ਗੱਲ ਕਰਕੇ ਕੀਤਾ ਹੈਗਾ ਕਿਉਂਕਿ ਨਵੀਂ ਪੰਚਾਇਤ ਜਿਹੜੀ ਚੁਣੀ ਗਈ ਹੈ, ਜਿਹੜੇ ਸਰਪੰਚਾਂ ਦਾ ਸਹੁੰ ਚੁੱਕ ਸਮਾਗਮ ਹੋ ਚੁੱਕਿਆ, ਪੰਚਾਂ ਦਾ ਜਿਹੜਾ ਸਮਾਗਮ ਹੈ ਉਹ 19 ਤਰੀਕ ਨੂੰ ਹੈ ਆਫੀਸ਼ੀਅਲੀ। ਲੇਕਿਨ ਇਨ ਬਿਟਵੀਨ ਜਿਹੜਾ ਕਲੋਨੀ ਦਾ ਕੋਈ, ਅਸੀਂ ਕਿਸੇ ਨਾਲ ਕੋਈ ਡਿਸਪਿਊਟ ਨਹੀਂ ਕਰਨਾ ਚਾਹੁੰਦੇ। ਅਸੀਂ ਪੂਰੇ ਇੱਕ ਲਾ ਬਾਈਂਡਿੰਗ ਸਿਟੀਜ਼ਨ ਹੈਗੇ ਆ। ਕਲੋਨੀ ਦੇ ਵਿੱਚ ਬੜੇ ਸ਼ਾਂਤਮਈ ਮਾਹੌਲ ਦੇ ਵਿੱਚ ਅਸੀਂ ਇੱਕ ਜਿਹੜਾ ਲੋਕਾਂ ਨਾਲ ਕਮਿਟਮੈਂਟਸ ਕੀਤੀਆਂ ਸੀ ਜਦੋਂ ਪੰਚਾਇਤ ਦੀਆਂ ਇਲੈਕਸ਼ਨਸ ਹੋਈਆਂ ਸੀ ਕਿ ਸਾਡਾ ਇੱਕੋ ਇੱਕ ਪਰਪਸ ਹੈ ਕਿ ਕਲੋਨੀ ਦਾ ਜਿਹੜੇ ਫੰਡਸ ਨੇ, ਜਿਹੜੇ ਕਿ ਲੋਕ ਫੰਡਸ ਕਲੋਨੀ ਦੇ ਕੀ ਨੇ, ਜਿਹੜੇ ਲੋਕਾਂ ਤੋਂ ਇਕੱਠਾ ਕੀਤਾ ਜਾਂਦਾ, ਕਿਉਂਕਿ ਪੰਚਾਇਤਾਂ ਨੇ ਜਿਹੜੇ ਅਧਿਕਾਰ ਸਨ, ਪੰਚਾਇਤਾਂ ਇੱਥੇ ਇਸ ਕਰਕੇ ਬਣੀਆਂ ਸਨ ਕਿਉਂਕਿ ਪੰਚਾਇਤੀ ਫੰਡ ਇੰਨਾ ਨਹੀਂ ਹੁੰਦਾ, ਕਿਉਂਕਿ ਜਿਹੜੀਆਂ ਬੇਸਿਕ ਅਮੈਨਿਟੀਜ਼ ਨੇ, ਵਾਟਰ, ਸੀਵਰੇਜ ਔਰ ਸਟਰੀਟ ਲਾਈਟ, ਉਹ ਕਲੋਨੀਆਂ ਦੇ ਵਿੱਚੋਂ ਫੰਡ ਇਕੱਠਾ ਕਰਕੇ ਉਹਨੂੰ ਚਲਾਇਆ ਜਾਂਦਾ ਹੈ, ਮੈਨੇਜ ਕੀਤਾ ਜਾਂਦਾ ਹੈ। ਉਹਦੀ ਮੈਨੇਜਮੈਂਟ ਹੈ ਜਿਹੜੀ ਉਹ ਕੋਈ ਨਾ ਕੋਈ ਜਿਹੜੀ ਪੰਚਾਇਤ ਚੁਣੀ ਜਾਂਦੀ ਹੈ ਉਹਦੀ ਰਜ਼ਾਮੰਦੀ ਦੇ ਨਾਲ, ਉਹਦੇ ਸਹਿਯੋਗ ਦੇ ਨਾਲ ਉਹ ਚਲਾਈ ਜਾਂਦੀ ਹੈ। ਲੇਕਿਨ ਇਹ ਜਦੋਂ ਨਵੀਂ ਪੰਚਾਇਤ ਬਣੀ ਹੈ, ਉਹਦੇ ਵਿੱਚ ਕੁਝ ਜਿਹੜੇ ਪੁਰਾਣੀ ਪੰਚਾਇਤ ਦੇ ਬੰਦੇ ਨੇ ਜਾਂ ਜਿਹੜੇ ਕੋਲੋਨਾਈਜ਼ਰਾਂ ਨੂੰ ਉਹਨਾਂ ਨੇ ਵਿੱਚ ਰਲਾ ਕੇ ਜਿਹੜਾ ਕਲੋਨੀ ਦੇ ਅੰਦਰ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕਰ ਰਹੇ ਨੇ ਔਰ ਲੋਕਾਂ ਦੀ ਇਲੈਕਟਿਡ ਪੰਚਾਇਤ ਨੂੰ ਚੈਲੰਜ ਕਰ ਰਹੇ ਨੇ, ਜਿਹੜਾ ਕਿ ਅਸੀਂ ਆਪਣੇ ਕਾਨੂੰਨਨ ਉਹ ਇਹੋ ਜਿਹਾ ਕੰਮ ਨਹੀਂ ਕਰ ਸਕਦੇ ਔਰ ਅਸੀਂ ਇਹਦੇ ਵਾਸਤੇ ਪੂਰਾ ਫਾਈਟ ਕਰਾਂਗੇ ਔਰ ਅਸੀਂ ਕਾਨੂੰਨ ਦੇ ਅੰਦਰ ਰਹਿ ਕੇ ਆਪਣੇ ਅਧਿਕਾਰ ਲਵਾਂਗੇ ਔਰ ਇਸ ਕਲੋਨੀ ਦੀ ਪੂਰੀ ਤਰ੍ਹਾਂ ਡਿਵੈਲਪਮੈਂਟ ਟਰਾਂਸਪੇਰੈਂਟ ਤਰੀਕੇ ਦੇ ਨਾਲ, ਜੋ ਫੰਡ ਇਕੱਠਾ ਹੋਏਗਾ ਉਹਦਾ ਪੂਰਾ ਇੱਕ ਇੱਕ ਹਿਸਾਬ ਕਲੋਨੀ ਵਾਸੀਆਂ ਨੂੰ ਦਵਾਂਗੇ। ਔਰ ਜਿਹੜਾ ਪੁਰਾਣੀ ਜਿਹੜੀ ਪੰਚਾਇਤ ਸੀ, ਜਿਨੇ ਲੋਕਾਂ ਤੋਂ ਫੰਡ ਇਕੱਠੇ ਕਰਕੇ ਉਹਦਾ ਮਿਸਯੂਜ਼ ਕੀਤਾ, ਕਲੋਨੀ ਦੇ ਜਿਹੜੇ ਬਿੱਲ ਸਨ, ਅੱਜ ਤੋਂ 6-7 ਸਾਲ ਪਹਿਲੇ ਕਲੋਨੀ ਦੇ ਬਿਜਲੀ ਦਾ ਬਿੱਲ ਮਤਲਬ ਕਿ ਜ਼ੀਰੋ ਲੈਵਲ ਤੇ ਸੀ, ਬਿੱਲ ਜਿਵੇਂ ਆਂਦਾ ਸੀ ਅਗਲੇ ਦਿਨ ਪੇ ਕੀਤਾ ਜਾਂਦਾ ਸੀ। ਲੇਕਿਨ ਅੱਜ ਜੋ ਪੋਜੀਸ਼ਨ ਹੈ ਉਹ ਕਲੋਨੀ ਦੇ ਵਿੱਚ ਘੱਟੋ ਘੱਟ 80 ਲੱਖ ਰੁਪਏ ਦਾ ਬਿੱਲ ਪੈਂਡਿੰਗ ਹੈ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।